ਕਰੀਬ ਅੰਮ੍ਰਿਤਸਰ ਲੈਂਡ ਹੋਵੇਗਾ। ਅਹਿਮ ਅਪਡੇਟ ਇਸ ਦੇ ਵਿੱਚ ਦੇ ਦਈਏ ਕਿ ਇਸ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੱਧ ਦੱਸੀ ਜਾ ਰਹੀ ਹੈ। ਹਾਲਾਂਕਿ ਕੋਈ ਅਧਿਕਾਰਤ ਅੰਕੜਾ ਸਾਹਮਣੇ ਨਹੀਂ ਆਇਆ ਹੈ, ਪਰ ਅੰਮ੍ਰਿਤਸਰ ਲੈਂਡ ਹੋਣ ਦਾ ਜੋ ਕਾਰਨ ਹੈ ਉਹ ਸਿਰਫ ਤੇ ਸਿਰਫ ਇਹ ਵੀ ਹੋ ਸਕਦਾ ਹੈ ਕਿ ਇਸ ਦੇ ਵਿੱਚ ਵੱਧ ਪੰਜਾਬੀ ਹੋ ਸਕਦੇ ਨੇ ਔਰ ਇਹਨਾਂ ਦੇ ਵਿੱਚੋਂ ਬੇਕਸੂਰਾਂ ਨੂੰ, ਜਿਨ੍ਹਾਂ ਦਾ ਕੋਈ ਗੁਨਾਹ ਨਹੀਂ, ਉਹਨਾਂ ਨੂੰ ਤੁਰੰਤ ਉਹਨਾਂ ਦੇ ਘਰ ਭੇਜ ਦਿੱਤਾ ਜਾਵੇਗਾ ਔਰ ਜਿਨ੍ਹਾਂ ਦੀ list, head list, hit list ਜੋ ਪੰਜਾਬ ਪੁਲਿਸ ਨੇ ਤਿਆਰ ਕੀਤੀ ਹੈ, ਉਹਨਾਂ ਦੇ ਵਿੱਚੋਂ ਗ੍ਰਿਫਤਾਰੀ ਵੀ ਹੋ ਸਕਦੀ ਹੈ। ਜੋ ਤੀਹ ਦੇ ਕਰੀਬ, ਵੀਹ ਦੇ ਕਰੀਬ ਜੋ ਦੱਸੇ ਜਾ ਰਹੇ ਨੇ ਕ੍ਰਿਮੀਨਲ ਰਿਕਾਰਡਸ ਜਿਨ੍ਹਾਂ ਦਾ ਚੈੱਕ ਕੀਤਾ ਗਿਆ ਹੈ ਔਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਔਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਥੋੜੀ ਦੇਰ ਦੇ ਵਿੱਚ ਏਅਰਪੋਰਟ, ਹਵਾਈ ਅੱਡੇ ਤੇ ਹਲਚਲ ਤੇਜ਼ ਹੋ ਸਕਦੀ ਹੈ, ਨਾਲ ਹੀ ਗ੍ਰਹਿ ਮੰਤਰਾਲੇ ਦੀਆਂ ਟੀਮਾਂ ਔਰ ਏਜੰਸੀਆਂ ਦੀਆਂ ਟੀਮਾਂ ਪਹੁੰਚ ਸਕਦੀ ਹੈ। ਤਸਵੀਰ ਤੁਹਾਨੂੰ ਅਸੀਂ ਅੰਮ੍ਰਿਤਸਰ ਏਅਰਪੋਰਟ ਤੋਂ ਦਿਖਾ ਰਹੇ ਹਾਂ ਔਰ ਜਿਨ੍ਹਾਂ ਦੇ ਕਈਆਂ ਦੇ ਪਰਿਵਾਰ ਵੀ ਮੌਕੇ ਤੇ ਪਹੁੰਚਣਗੇ। ਔਰ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਹਾਲੇ ਤੱਕ ਭਾਰਤ ਸਰਕਾਰ ਦਾ ਇਸ ਤੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ ਔਰ ਨਾ ਹੀ ਇਹ ਦੱਸਿਆ ਗਿਆ ਹੈ ਕਿ ਕਿੰਨੇ ਸਵਾਰ ਨੇ ਇਸ ਜਹਾਜ਼ 'ਚ, ਕਿਉਂਕਿ ਇੱਕ ਅਮਰੀਕਾ ਦੀ ਨਿਊਜ਼ ਏਜੰਸੀ ਮੁਤਾਬਕ ਜੋ ਇਹ ਕਰਾਫਟ, ਏਅਰਕ੍ਰਾਫਟ ਆ ਰਿਹਾ ਹੈ, ਇਸ 'ਚ ਡੇਢ ਸੌ ਤੋਂ ਵੱਧ ਬੰਦੇ ਨਹੀਂ ਬੈਠ ਸਕਦੇ, ਪਰ ਜੇਕਰ ਦੋ ਸੌ ਪੰਜ ਜਣੇ ਆ ਰਹੇ ਨੇ ਤਾਂ ਫਿਰ ਹਾਲੇ ਤੱਕ ਇਸ ਦੀ ਕੋਈ ਪੁਸ਼ਟੀ ਨਹੀਂ ਹੈ ਕਿ ਦੋ ਸੌ ਪੰਜ ਨੇ ਜਾਂ ਨਹੀਂ ਨੇ। ਇਸ ਵਕਤ ਦੀ ਅਹਿਮ ਜਾਣਕਾਰੀ ਹੈ ਔਰ ਥੋੜੀ ਦੇਰ ਦੇ ਵਿੱਚ ਹਲਚਲ ਤੇਜ਼ ਹੁੰਦੀ ਹੋਈ ਨਜ਼ਰ ਆਵੇਗੀ। ਤੁਹਾਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਸਿੱਧੀਆਂ ਤਸਵੀਰਾਂ ਵੀ ਦਿਖਾਉਂਦੇ ਰਹਾਂਗੇ। ਗੈਰ ਕਾਨੂੰਨੀ ਪ੍ਰਵਾਸੀਆਂ 'ਚ ਪੰਜਾਬੀ ਵੱਧ ਹੋ ਸਕਦੇ ਨੇ ਔਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ, ਜਿਨ੍ਹਾਂ ਨੇ ਅਮਰੀਕਾ ਮੁਲਕ ਦੇ ਵਿੱਚ ਇਹ ਕਹਿ ਕੇ ਹਵਾਲਾ ਦਿੱਤਾ ਕਿ ਸਾਨੂੰ ਭਾਰਤ ਮੁਲਕ ਦੇ ਵਿੱਚ ਖਤਰਾ, ਸਾਨੂੰ ਨਾ ਭੇਜਿਆ ਜਾਵੇ, ਤਾਂ ਉਹਨਾਂ ਤੋਂ ਪੁੱਛਿਆ ਜਾਵੇਗਾ ਤੁਹਾਨੂੰ ਖਤਰਾ ਕਿਸ ਤੋਂ ਹੈ, ਸਾਰੀ ਜਾਣਕਾਰੀ ਲਈ ਜਾਵੇਗੀ। ਪਰ ਜਿਹੜੇ ਬੇਕਸੂਰ ਨੇ, ਜਿਹੜੇ ਬਿਨਾਂ ਕਾਗਜ਼ਾਂ ਤੋਂ ਉੱਥੇ ਫੜੇ ਗਏ, ਉਹਨਾਂ ਨੂੰ ਤੁਰੰਤ ਰਿਹਾ ਵੀ ਕੀਤਾ ਜਾ ਸਕਦਾ ਹੈ। ਪਰ ਅਜਿਹੇ ਦੇ ਵਿੱਚ ਸਥਿਤੀ ਬਹੁਤ ਕਹਿ ਸਕਦੇ ਹਾਂ ਮੌਕੇ ਤੇ ਨਜ਼ਰ ਆਵੇਗੀ ਕਿ ਕਿਸੇ ਨੂੰ ਮੀਡੀਆ ਦੇ ਨਾਲ ਸੰਬੋਧਨ ਕਰਨ ਦੀ ਪਰਮਿਸ਼ਨ ਹੋਵੇਗੀ ਜਾਂ ਨਹੀਂ, ਜਾਂ ਕਿਸੇ ਕਿਆ ਫਿਰ ਉੱਥੋਂ ਕੋਈ ਬੱਸ ਰਵਾਨਾ ਹੋਵੇਗੀ ਸਭ ਨੂੰ ਲਿਜਾਣ ਵਾਲੀ। ਤਾਂ ਬਹੁਤ ਸਾਰੀਆਂ ਬਹੁਤ ਸਾਰੇ ਪਹਿਲੂ ਜੁੜਦੇ ਨੇ ਇਸ ਪੂਰੇ ਮਾਮਲੇ ਦੇ ਵਿੱਚ। ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਵਜੇ ਦੇ ਕਰੀਬ ਇਹ ਜਹਾਜ਼ ਜੋ ਹੈ ਅੰਮ੍ਰਿਤਸਰ ਲੈਂਡ ਹੋਵੇਗਾ ਔਰ ਇਸ ਦੇ ਵਿੱਚ ਤੁਹਾਨੂੰ ਇਹ ਪੁਖਤਾ ਜਾਣਕਾਰੀ ਦੇ ਦਈਏ ਕਿ ਕੱਲ ਤਕਰੀਬਨ ਤਿੰਨ ਵਜੇ ਦੇ ਕਰੀਬ ਇਹ ਏਅਰਕ੍ਰਾਫਟ ਉੱਡਦਾ ਹੈ ਔਰ ਰਾਹ ਦੇ ਵਿੱਚ ਆਰਾਮ ਵੀ ਕੀਤਾ ਗਿਆ ਹੈ ਕਿਸੇ ਹਵਾਈ ਅੱਡੇ ਤੇ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਪੰਜਾਬ ਪੁਲਿਸ ਹਾਈ ਅਲਰਟ ਹੈ ਔਰ ਪੰਜਾਬ ਪੁਲਿਸ ਨੇ ਲਿਸਟ ਤਿਆਰ ਕੀਤੀ ਹੈ। ਹਿੱਟ ਲਿਸਟ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਕੋਈ ਵੱਡੇ ਗੈਂਗਸਟਰ ਵੀ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਚਾਹੇ ਗ੍ਰਨੇਡ ਹਮਲਾ ਹੋਵੇ, ਚਾਹੇ ਬਹੁਤ ਸਾਰੀਆਂ ਵਾਰਦਾਤਾਂ ਪਿਛਲੇ ਇੱਕ ਦਹਾਕੇ 'ਚ ਅਸੀਂ ਦੇਖੀਆਂ ਨੇ, ਤਾਂ ਉਹਨਾਂ ਦੇ ਵਿੱਚ ਸ਼ਾਮਲ ਯੂ ਐਸ ਬੇਸਡ ਗੈਂਗਸਟਰ ਵੀ ਰਹੇ ਨੇ ਔਰ ਅਜਿਹੇ ਦੇ ਵਿੱਚ ਜੇ ਉਹਨਾਂ ਦੀ ਗ੍ਰਿਫਤਾਰੀਆਂ ਹੁੰਦੀਆਂ ਤਾਂ ਪੰਜਾਬ ਪੁਲਿਸ ਦੇ ਹੱਥ ਬਹੁਤ ਵੱਡੇ ਸਬੂਤ ਲੱਗ ਸਕਦੇ ਨੇ ਗੈਂਗਸਟਰਾਂ ਨੂੰ ਲੈ ਕੇ, ਚਾਹੇ ਅਨਮੋਲ ਬਿਸ਼ਨੋਈ ਹੋਵੇ, ਲਾਰੈਂਸ ਬਿਸ਼ਨੋਈ ਹੋਵੇ, ਤਮਾਮ ਜੋ ਗੈਂਗਸਟਰ ਨੇ ਇਸ ਪੂਰੇ ਯੂ ਐਸ ਦੇ ਵਿੱਚ ਬੈਠੇ ਨੇ, ਜੇਕਰ ਉਹ ਹੱਥ ਆਉਂਦੇ ਨੇ ਤਾਂ ਫਿਰ ਇੱਕ ਵੱਡੀ ਕਾਮਯਾਬੀ ਜੋ ਹੈ ਉਹ ਪੁਲਿਸ ਨੂੰ ਲੱਗੇਗੀ। ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ। ਇੱਕ ਵਜੇ ਦੇ ਕਰੀਬ ਇਹ ਜਹਾਜ਼ ਅੰਮ੍ਰਿਤਸਰ ਲੈਂਡ ਹੋਵੇਗਾ ਔਰ ਨਾਲ ਹੀ ਉਹ ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਕਿ ਕਿੰਨੇ ਪੰਜਾਬੀ ਨੇ, ਕਿੰਨੇ ਬਾਕੀ ਸੂਬੇ ਦੇ ਨੇ ਔਰ ਕੀ ਕ੍ਰਿਮੀਨਲ ਰਿਕਾਰਡਸ ਨੇ, ਕਿਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਪੈਣੀ ਨਜ਼ਰ ਜੋ ਹੈ Rozana Spokesman ਦੀ ਬਣੀ ਰਹੇਗੀ ਔਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਹੈ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ। ਔਰ ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕरें। ਕਈਆਂ ਨੂੰ ਹਿਰਾਸਤ 'ਚ ਲਿਆ ਜਾ ਸਕਦਾ ਹੈ, ਇਹ ਜੋ ਹੈ ਸੋਰਸ ਦੱਸ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਏਜੰਸੀਆਂ ਦਾ ਅਲਰਟ ਹੋਣਾ, ਪੰਜਾਬ ਪੁਲਿਸ ਦਾ ਲਿਸਟ ਤਿਆਰ ਕਰਨਾ, ਬਹੁਤ ਬਹੁਤ ਕੁਝ ਬਿਆਨ ਕਰਦੀਆਂ ਨੇ। ਹਾਲਾਂਕਿ ਕਿਸੇ ਨੇ ਵੀ, ਕਿਸੇ ਵੀ ਅਫਸਰ, ਕਿਸੇ ਵੀ ਚਾਹੇ ਏਅਰਪੋਰਟ ਤੋਂ ਕਿਸੇ ਅਫਸਰ ਨੇ ਕੋਈ ਵੀ ਇਸ ਪੂਰੇ ਮਾਮਲੇ ਦੇ ਵਿੱਚ ਬਿਆਨ ਸਾਂਝਾ ਨਹੀਂ ਕੀਤਾ ਹੈ। ਆਪੋ ਆਪਣੇ ਜੋ ਮੀਡੀਆ ਦੇ ਸੋਰਸ ਨੇ, ਚਾਹੇ ਅਮਰੀਕਾ ਤੋਂ ਸੋਰਸ ਹੋਣ, ਪਰ ਅਮਰੀਕਾ ਵੀ ਇਸ ਪੂਰੇ ਮਾਮਲੇ ਦੇ ਵਿੱਚ ਕੁਝ ਕਹਿਣ ਤੋਂ ਇਨਕਾਰ ਕਰ ਰਿਹਾ ਹੈ, ਕਿਉਂਕਿ ਜੋ ਸੰਧੀ ਹੈ, ਜੋ ਭਾਰਤ ਤੇ ਅਮਰੀਕਾ ਦੀ ਵਿਦੇਸ਼ ਨੀਤੀ ਹੈ, ਕਿ ਉਸ ਦੇ ਵਿੱਚ ਇਹ ਵੀ ਜ਼ਿਕਰ ਹੋਇਆ ਹੋਵੇਗਾ ਕਿ ਜੇਕਰ ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਤੁਹਾਡਾ ਸਾਥ ਦੇਣਾ ਹੈ ਤਾਂ ਜ਼ਰੂਰ ਇਸ ਦੇ ਵਿੱਚ ਸਾਨੂੰ ਸੋਰਸ ਜੋ ਹੈ ਬਾਹਰ। ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅੰਮਰੀਕਾ ਤੋਂ ਆ ਰਹੇ ਦੋ ਸੌ ਪੰਜ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਜਹਾਜ਼ ਅੱਜ ਦੁਪਹਿਰ ਤਕਰੀਬਨ ਇੱਕ ਵਜੇ ਦੇ ਕਰੀਬ ਅੰਮ੍ਰਿਤਸਰ ਲੈਂਡ ਹੋਵੇਗਾ। ਅਹਿਮ ਅਪਡੇਟ ਇਸ ਦੇ ਵਿੱਚ ਦੇ ਦਈਏ ਕਿ ਇਸ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੱਧ ਦੱਸੀ ਜਾ ਰਹੀ ਹੈ। ਹਾਲਾਂਕਿ ਕੋਈ ਅਧਿਕਾਰਤ ਅੰਕੜਾ ਸਾਹਮਣੇ ਨਹੀਂ ਆਇਆ ਹੈ, ਪਰ ਅੰਮ੍ਰਿਤਸਰ ਲੈਂਡ ਹੋਣ ਦਾ ਜੋ ਕਾਰਨ ਹੈ ਉਹ ਸਿਰਫ ਤੇ ਸਿਰਫ ਇਹ ਵੀ ਹੋ ਸਕਦਾ ਹੈ ਕਿ ਇਸ ਦੇ ਵਿੱਚ ਵੱਧ ਪੰਜਾਬੀ ਹੋ ਸਕਦੇ ਨੇ ਔਰ ਇਹਨਾਂ ਦੇ ਵਿੱਚੋਂ ਬੇਕਸੂਰਾਂ ਨੂੰ, ਜਿਨ੍ਹਾਂ ਦਾ ਕੋਈ ਗੁਨਾਹ ਨਹੀਂ, ਉਹਨਾਂ ਨੂੰ ਤੁਰੰਤ ਉਹਨਾਂ ਦੇ ਘਰ ਭੇਜ ਦਿੱਤਾ ਜਾਵੇਗਾ ਔਰ ਜਿਨ੍ਹਾਂ ਦੀ list, head list, hit list ਜੋ ਪੰਜਾਬ ਪੁਲਿਸ ਨੇ ਤਿਆਰ ਕੀਤੀ ਹੈ, ਉਹਨਾਂ ਦੇ ਵਿੱਚੋਂ ਗ੍ਰਿਫਤਾਰੀ ਵੀ ਹੋ ਸਕਦੀ ਹੈ। ਜੋ ਤੀਹ ਦੇ ਕਰੀਬ, ਵੀਹ ਦੇ ਕਰੀਬ ਜੋ ਦੱਸੇ ਜਾ ਰਹੇ ਨੇ ਕ੍ਰਿਮੀਨਲ ਰਿਕਾਰਡਸ ਜਿਨ੍ਹਾਂ ਦਾ ਚੈੱਕ ਕੀਤਾ ਗਿਆ ਹੈ ਔਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਔਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਥੋੜੀ ਦੇਰ ਦੇ ਵਿੱਚ ਏਅਰਪੋਰਟ, ਹਵਾਈ ਅੱਡੇ ਤੇ ਹਲਚਲ ਤੇਜ਼ ਹੋ ਸਕਦੀ ਹੈ। ਨਾਲ ਹੀ ਗ੍ਰਹਿ ਮੰਤਰਾਲੇ ਦੀਆਂ ਟੀਮਾਂ ਔਰ ਏਜੰਸੀਆਂ ਦੀਆਂ ਟੀਮਾਂ ਪਹੁੰਚ ਸਕਦੀ ਹੈ। ਤਸਵੀਰ ਤੁਹਾਨੂੰ ਅਸੀਂ ਅੰਮ੍ਰਿਤਸਰ ਏਅਰਪੋਰਟ ਤੋਂ ਦਿਖਾ ਰਹੇ ਹਾਂ ਔਰ ਜਿਨ੍ਹਾਂ ਦੇ ਕਈਆਂ ਦੇ ਪਰਿਵਾਰ ਵੀ ਮੌਕੇ ਤੇ ਪਹੁੰਚਣਗੇ। ਔਰ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਹਾਲੇ ਤੱਕ ਭਾਰਤ ਸਰਕਾਰ ਦਾ ਇਸ ਤੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ ਔਰ ਨਾ ਹੀ ਇਹ ਦੱਸਿਆ ਗਿਆ ਹੈ ਕਿ ਕਿੰਨੇ ਸਵਾਰ ਨੇ ਇਸ ਜਹਾਜ਼ 'ਚ, ਕਿਉਂਕਿ ਇੱਕ ਅਮਰੀਕਾ ਦੀ ਨਿਊਜ਼ ਏਜੰਸੀ ਮੁਤਾਬਕ ਜੋ ਇਹ ਕਰਾਫਟ, ਏਅਰਕ੍ਰਾਫਟ ਆ ਰਿਹਾ ਹੈ, ਇਸ 'ਚ ਡੇਢ ਸੌ ਤੋਂ ਵੱਧ ਬੰਦੇ ਨਹੀਂ ਬੈਠ ਸਕਦੇ, ਪਰ ਜੇਕਰ ਦੋ ਸੌ ਪੰਜ ਜਣੇ ਆ ਰਹੇ ਨੇ ਤਾਂ ਫਿਰ ਹਾਲੇ ਤੱਕ ਇਸ ਦੀ ਕੋਈ ਪੁਸ਼ਟੀ ਨਹੀਂ ਹੈ ਕਿ ਦੋ ਸੌ ਪੰਜ ਨੇ ਜਾਂ ਨਹੀਂ ਨੇ। ਇਸ ਵਕਤ ਦੀ ਅਹਿਮ ਜਾਣਕਾਰੀ ਹੈ ਔਰ ਥੋੜੀ ਦੇਰ ਦੇ ਵਿੱਚ ਹਲਚਲ ਤੇਜ਼ ਹੁੰਦੀ ਹੋਈ ਨਜ਼ਰ ਆਵੇਗੀ। ਤੁਹਾਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਸਿੱਧੀਆਂ ਤਸਵੀਰਾਂ ਵੀ ਦਿਖਾਉਂਦੇ ਰਹਾਂਗੇ। ਗੈਰ ਕਾਨੂੰਨੀ ਪ੍ਰਵਾਸੀਆਂ 'ਚ ਪੰਜਾਬੀ ਵੱਧ ਹੋ ਸਕਦੇ ਨੇ ਔਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ, ਜਿਨ੍ਹਾਂ ਨੇ ਅਮਰੀਕਾ ਮੁਲਕ ਦੇ ਵਿੱਚ ਇਹ ਕਹਿ ਕੇ ਹਵਾਲਾ ਦਿੱਤਾ ਕਿ ਸਾਨੂੰ ਭਾਰਤ ਮੁਲਕ ਦੇ ਵਿੱਚ ਖਤਰਾ, ਸਾਨੂੰ ਨਾ ਭੇਜਿਆ ਜਾਵੇ, ਤਾਂ ਉਹਨਾਂ ਤੋਂ ਪੁੱਛਿਆ ਜਾਵੇਗਾ ਤੁਹਾਨੂੰ ਖਤਰਾ ਕਿਸ ਤੋਂ ਹੈ, ਸਾਰੀ ਜਾਣਕਾਰੀ ਲਈ ਜਾਵੇਗੀ। ਪਰ ਜਿਹੜੇ ਬੇਕਸੂਰ ਨੇ, ਜਿਹੜੇ ਬਿਨਾਂ ਕਾਗਜ਼ਾਂ ਤੋਂ ਉੱਥੇ ਫੜੇ ਗਏ, ਉਹਨਾਂ ਨੂੰ ਤੁਰੰਤ ਰਿਹਾ ਵੀ ਕੀਤਾ ਜਾ ਸਕਦਾ ਹੈ। ਪਰ ਅਜਿਹੇ ਦੇ ਵਿੱਚ ਸਥਿਤੀ ਬਹੁਤ ਕਹਿ ਸਕਦੇ ਹਾਂ ਮੌਕੇ ਤੇ ਨਜ਼ਰ ਆਵੇਗੀ ਕਿ ਕਿਸੇ ਨੂੰ ਮੀਡੀਆ ਦੇ ਨਾਲ ਸੰਬੋਧਨ ਕਰਨ ਦੀ ਪਰਮਿਸ਼ਨ ਹੋਵੇਗੀ ਜਾਂ ਨਹੀਂ, ਜਾਂ ਕਿਸੇ ਕਿਆ ਫਿਰ ਉੱਥੋਂ ਕੋਈ ਬੱਸ ਰਵਾਨਾ ਹੋਵੇਗੀ ਸਭ ਨੂੰ ਲਿਜਾਣ ਵਾਲੀ। ਤਾਂ ਬਹੁਤ ਸਾਰੀਆਂ ਬਹੁਤ ਸਾਰੇ ਪਹਿਲੂ ਜੁੜਦੇ ਨੇ ਇਸ ਪੂਰੇ ਮਾਮਲੇ ਦੇ ਵਿੱਚ। ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਵਜੇ ਦੇ ਕਰੀਬ ਇਹ ਜਹਾਜ਼ ਜੋ ਹੈ ਅੰਮ੍ਰਿਤਸਰ ਲੈਂਡ ਹੋਵੇਗਾ ਔਰ ਇਸ ਦੇ ਵਿੱਚ ਤੁਹਾਨੂੰ ਇਹ ਪੁਖਤਾ ਜਾਣਕਾਰੀ ਦੇ ਦਈਏ ਕਿ ਕੱਲ ਤਕਰੀਬਨ ਤਿੰਨ ਵਜੇ ਦੇ ਕਰੀਬ ਇਹ ਏਅਰਕ੍ਰਾਫਟ ਉੱਡਦਾ ਹੈ ਔਰ ਰਾਹ ਦੇ ਵਿੱਚ ਆਰਾਮ ਵੀ ਕੀਤਾ ਗਿਆ ਹੈ ਕਿਸੇ ਹਵਾਈ ਅੱਡੇ ਤੇ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਪੰਜਾਬ ਪੁਲਿਸ ਹਾਈ ਅਲਰਟ ਹੈ ਔਰ ਪੰਜਾਬ ਪੁਲਿਸ ਨੇ ਲਿਸਟ ਤਿਆਰ ਕੀਤੀ ਹੈ। ਹਿੱਟ ਲਿਸਟ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਕੋਈ ਵੱਡੇ ਗੈਂਗਸਟਰ ਵੀ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਚਾਹੇ ਗ੍ਰਨੇਡ ਹਮਲਾ ਹੋਵੇ, ਚਾਹੇ ਬਹੁਤ ਸਾਰੀਆਂ ਵਾਰਦਾਤਾਂ ਪਿਛਲੇ ਇੱਕ ਦਹਾਕੇ 'ਚ ਅਸੀਂ ਦੇਖੀਆਂ ਨੇ, ਤਾਂ ਉਹਨਾਂ ਦੇ ਵਿੱਚ ਸ਼ਾਮਲ ਯੂ ਐਸ ਬੇਸਡ ਗੈਂਗਸਟਰ ਵੀ ਰਹੇ ਨੇ ਔਰ ਅਜਿਹੇ ਦੇ ਵਿੱਚ ਜੇ ਉਹਨਾਂ ਦੀ ਗ੍ਰਿਫਤਾਰੀਆਂ ਹੁੰਦੀਆਂ ਤਾਂ ਪੰਜਾਬ ਪੁਲਿਸ ਦੇ ਹੱਥ ਬਹੁਤ ਵੱਡੇ ਸਬੂਤ ਲੱਗ ਸਕਦੇ ਨੇ ਗੈਂਗਸਟਰਾਂ ਨੂੰ ਲੈ ਕੇ, ਚਾਹੇ ਅਨਮੋਲ ਬਿਸ਼ਨੋਈ ਹੋਵੇ, ਲਾਰੈਂਸ ਬਿਸ਼ਨੋਈ ਹੋਵੇ, ਤਮਾਮ ਜੋ ਗੈਂਗਸਟਰ ਨੇ ਇਸ ਪੂਰੇ ਯੂ ਐਸ ਦੇ ਵਿੱਚ ਬੈਠੇ ਨੇ, ਜੇਕਰ ਉਹ ਹੱਥ ਆਉਂਦੇ ਨੇ ਤਾਂ ਫਿਰ ਇੱਕ ਵੱਡੀ ਕਾਮਯਾਬੀ ਜੋ ਹੈ ਉਹ ਪੁਲਿਸ ਨੂੰ ਲੱਗੇਗੀ। ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ। ਇੱਕ ਵਜੇ ਦੇ ਕਰੀਬ ਇਹ ਜਹਾਜ਼ ਅੰਮ੍ਰਿਤਸਰ ਲੈਂਡ ਹੋਵੇਗਾ ਔਰ ਨਾਲ ਹੀ ਉਹ ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਕਿ ਕਿੰਨੇ ਪੰਜਾਬੀ ਨੇ, ਕਿੰਨੇ ਬਾਕੀ ਸੂਬੇ ਦੇ ਨੇ ਔਰ ਕੀ ਕ੍ਰਿਮੀਨਲ ਰਿਕਾਰਡਸ ਨੇ, ਕਿਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਪੈਣੀ ਨਜ਼ਰ ਜੋ ਹੈ Rozana Spokesman ਦੀ ਬਣੀ ਰਹੇਗੀ ਔਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਹੈ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ। ਔਰ ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕरें। ਕਈਆਂ ਨੂੰ ਹਿਰਾਸਤ 'ਚ ਲਿਆ ਜਾ ਸਕਦਾ ਹੈ, ਇਹ ਜੋ ਹੈ ਸੋਰਸ ਦੱਸ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਏਜੰਸੀਆਂ ਦਾ ਅਲਰਟ ਹੋਣਾ, ਪੰਜਾਬ ਪੁਲਿਸ ਦਾ ਲਿਸਟ ਤਿਆਰ ਕਰਨਾ, ਬਹੁਤ ਬਹੁਤ ਕੁਝ ਬਿਆਨ ਕਰਦੀਆਂ ਨੇ। ਹਾਲਾਂਕਿ ਕਿਸੇ ਨੇ ਵੀ, ਕਿਸੇ ਵੀ ਅਫਸਰ, ਕਿਸੇ ਵੀ ਚਾਹੇ ਏਅਰਪੋਰਟ ਤੋਂ ਕਿਸੇ ਅਫਸਰ ਨੇ ਕੋਈ ਵੀ ਇਸ ਪੂਰੇ ਮਾਮਲੇ ਦੇ ਵਿੱਚ ਬਿਆਨ ਸਾਂਝਾ ਨਹੀਂ ਕੀਤਾ ਹੈ। ਆਪੋ ਆਪਣੇ ਜੋ ਮੀਡੀਆ ਦੇ ਸੋਰਸ ਨੇ, ਚਾਹੇ ਅਮਰੀਕਾ ਤੋਂ ਸੋਰਸ ਹੋਣ, ਪਰ ਅਮਰੀਕਾ ਵੀ ਇਸ ਪੂਰੇ ਮਾਮਲੇ ਦੇ ਵਿੱਚ ਕੁਝ ਕਹਿਣ ਤੋਂ ਇਨਕਾਰ ਕਰ ਰਿਹਾ ਹੈ, ਕਿਉਂਕਿ ਜੋ ਸੰਧੀ ਹੈ, ਜੋ ਭਾਰਤ ਤੇ ਅਮਰੀਕਾ ਦੀ ਵਿਦੇਸ਼ ਨੀਤੀ ਹੈ, ਕਿ ਉਸ ਦੇ ਵਿੱਚ ਇਹ ਵੀ ਜ਼ਿਕਰ ਹੋਇਆ ਹੋਵੇਗਾ ਕਿ ਜੇਕਰ ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਤੁਹਾਡਾ ਸਾਥ ਦੇਣਾ ਤਾਂ ਜ਼ਰੂਰ ਇਸ ਦੇ ਵਿੱਚ ਸਾਨੂੰ ਸੋਰਸ ਜੋ ਹੈ ਬਾਹਰ। ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅੰਮਰੀਕਾ ਤੋਂ ਆ ਰਹੇ ਦੋ ਸੌ ਪੰਜ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਜਹਾਜ਼ ਅੱਜ ਦੁਪਹਿਰ ਤਕਰੀਬਨ ਇੱਕ ਵਜੇ ਦੇ ਕਰੀਬ ਅੰਮ੍ਰਿਤਸਰ ਲੈਂਡ ਹੋਵੇਗਾ। ਅਹਿਮ ਅਪਡੇਟ ਇਸ ਦੇ ਵਿੱਚ ਦੇ ਦਈਏ ਕਿ ਇਸ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੱਧ ਦੱਸੀ ਜਾ ਰਹੀ ਹੈ। ਹਾਲਾਂਕਿ ਕੋਈ ਅਧਿਕਾਰਤ ਅੰਕੜਾ ਸਾਹਮਣੇ ਨਹੀਂ ਆਇਆ ਹੈ, ਪਰ ਅੰਮ੍ਰਿਤਸਰ ਲੈਂਡ ਹੋਣ ਦਾ ਜੋ ਕਾਰਨ ਹੈ ਉਹ ਸਿਰਫ ਤੇ ਸਿਰਫ ਇਹ ਵੀ ਹੋ ਸਕਦਾ ਹੈ ਕਿ ਇਸ ਦੇ ਵਿੱਚ ਵੱਧ ਪੰਜਾਬੀ ਹੋ ਸਕਦੇ ਨੇ ਔਰ ਇਹਨਾਂ ਦੇ ਵਿੱਚੋਂ ਬੇਕਸੂਰਾਂ ਨੂੰ, ਜਿਨ੍ਹਾਂ ਦਾ ਕੋਈ ਗੁਨਾਹ ਨਹੀਂ, ਉਹਨਾਂ ਨੂੰ ਤੁਰੰਤ ਉਹਨਾਂ ਦੇ ਘਰ ਭੇਜ ਦਿੱਤਾ ਜਾਵੇਗਾ ਔਰ ਜਿਨ੍ਹਾਂ ਦੀ list, head list, hit list ਜੋ ਪੰਜਾਬ ਪੁਲਿਸ ਨੇ ਤਿਆਰ ਕੀਤੀ ਹੈ, ਉਹਨਾਂ ਦੇ ਵਿੱਚੋਂ ਗ੍ਰਿਫਤਾਰੀ ਵੀ ਹੋ ਸਕਦੀ ਹੈ। ਜੋ ਤੀਹ ਦੇ ਕਰੀਬ, ਵੀਹ ਦੇ ਕਰੀਬ ਜੋ ਦੱਸੇ ਜਾ ਰਹੇ ਨੇ ਕ੍ਰਿਮੀਨਲ ਰਿਕਾਰਡਸ ਜਿਨ੍ਹਾਂ ਦਾ ਚੈੱਕ ਕੀਤਾ ਗਿਆ ਹੈ ਔਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਔਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਥੋੜੀ ਦੇਰ ਦੇ ਵਿੱਚ ਏਅਰਪੋਰਟ, ਹਵਾਈ ਅੱਡੇ ਤੇ ਹਲਚਲ ਤੇਜ਼ ਹੋ ਸਕਦੀ ਹੈ, ਨਾਲ ਹੀ ਗ੍ਰਹਿ ਮੰਤਰਾਲੇ ਦੀਆਂ ਟੀਮਾਂ ਔਰ ਏਜੰਸੀਆਂ ਦੀਆਂ ਟੀਮਾਂ ਪਹੁੰਚ ਸਕਦੀ ਹੈ। ਤਸਵੀਰ ਤੁਹਾਨੂੰ ਅਸੀਂ ਅੰਮ੍ਰਿਤਸਰ ਏਅਰਪੋਰਟ ਤੋਂ ਦਿਖਾ ਰਹੇ ਹਾਂ ਔਰ ਜਿਨ੍ਹਾਂ ਦੇ ਕਈਆਂ ਦੇ ਪਰਿਵਾਰ ਵੀ ਮੌਕੇ ਤੇ ਪਹੁੰਚਣਗੇ। ਔਰ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਹਾਲੇ ਤੱਕ ਭਾਰਤ ਸਰਕਾਰ ਦਾ ਇਸ ਤੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ ਔਰ ਨਾ ਹੀ ਇਹ ਦੱਸਿਆ ਗਿਆ ਹੈ ਕਿ ਕਿੰਨੇ ਸਵਾਰ ਨੇ ਇਸ ਜਹਾਜ਼ 'ਚ, ਕਿਉਂਕਿ ਇੱਕ ਅਮਰੀਕਾ ਦੀ ਨਿਊਜ਼ ਏਜੰਸੀ ਮੁਤਾਬਕ ਜੋ ਇਹ ਕਰਾਫਟ, ਏਅਰਕ੍ਰਾਫਟ ਆ ਰਿਹਾ ਹੈ, ਇਸ 'ਚ ਡੇਢ ਸੌ ਤੋਂ ਵੱਧ ਬੰਦੇ ਨਹੀਂ ਬੈਠ ਸਕਦੇ, ਪਰ ਜੇਕਰ ਦੋ ਸੌ ਪੰਜ ਜਣੇ ਆ ਰਹੇ ਨੇ ਤਾਂ ਫਿਰ ਹਾਲੇ ਤੱਕ ਇਸ ਦੀ ਕੋਈ ਪੁਸ਼ਟੀ ਨਹੀਂ ਹੈ ਕਿ ਦੋ ਸੌ ਪੰਜ ਨੇ ਜਾਂ ਨਹੀਂ ਨੇ। ਇਸ ਵਕਤ ਦੀ ਅਹਿਮ ਜਾਣਕਾਰੀ ਹੈ ਔਰ ਥੋੜੀ ਦੇਰ ਦੇ ਵਿੱਚ ਹਲਚਲ ਤੇਜ਼ ਹੁੰਦੀ ਹੋਈ ਨਜ਼ਰ ਆਵੇਗੀ। ਤੁਹਾਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਸਿੱਧੀਆਂ ਤਸਵੀਰਾਂ ਵੀ ਦਿਖਾਉਂਦੇ ਰਹਾਂਗੇ। ਗੈਰ ਕਾਨੂੰਨੀ ਪ੍ਰਵਾਸੀਆਂ 'ਚ ਪੰਜਾਬੀ ਵੱਧ ਹੋ ਸਕਦੇ ਨੇ ਔਰ ਗ੍ਰਿਫਤਾਰ।